ਆਓ ਅੱਜ ਗੱਲ ਕਰੀਏ ਨੈਪੋਲੀਅਨ ਹਿੱਲ ਦੀ ਸ਼ਾਨਦਾਰ ਕਿਤਾਬ do today's work ਨਾਓ ਬਾਰੇ। ਇਹ ਕਿਤਾਬ ਸਾਡੀ ਜ਼ਿੰਦਗੀ ਵਿੱਚ ਇੱਕ ਵੱਡਾ ਬਦਲਾਅ ਲਿਆ ਸਕਦੀ ਹੈ, ਜੇ ਅਸੀਂ ਇਸ ਦੇ ਅਸਲ ਸੰਦੇਸ਼ ਨੂੰ ਆਪਣੇ ਦਿਲ ਦਿਮਾਗ 'ਚ ਵਸਾ ਲਈਏ। ਅਸੀਂ ਇਸ ਨੂੰ ਉਹਨਾਂ ਪੰਜ ਭਾਗਾਂ ਵਿੱਚ ਵੰਡਾਂਗੇ ਜੋ ਪੂਰੀ ਕਿਤਾਬ ਦਾ ਸਾਰ ਦਿੰਦੇ ਹਨ। ਜ਼ਿਆਦਾ ਸਮਾਂ ਬਿਤਾਏ ਬਿਨਾਂ ਆਓ ਵੀਡੀਓ ਵੱਲ ਵਧੀਏ। ਭਾਗ ਇੱਕ, ਕੰਮ ਨੂੰ ਅੱਗੇ ਟਾਲਣ ਦੀ ਆਦਤ, ਸਫਲਤਾ ਦਾ ਕਾਤਿਲ। ਕੰਮ ਨੂੰ ਕੱਲ੍ਹ ਤੇ ਛੱਡਣਾ ਇਹ ਮਨੁੱਖੀ ਫਿਤਰਤ ਦਾ ਹਿੱਸਾ ਹੈ, ਪਰ ਨੈਪੋਲੀਅਨ ਹਿੱਲ ਕਹਿੰਦੇ ਹਨ ਕਿ ਇਹ ਆਦਤ ਸਾਡੀ ਸਫਲਤਾ ਨੂੰ ਆਹਿਸਤਾ ਆਹਿਸਤਾ ਖਤਮ ਕਰ ਦਿੰਦੀ ਹੈ। ਉਹ ਸਪਸ਼ਟ ਤੌਰ ਤੇ ਕਹਿੰਦੇ ਹਨ, ਕਈ ਵਾਰੀ ਲੋਕ ਬਹੁਤ ਅਕਲਮੰਦ ਹੁੰਦੇ ਹਨ, ਬਹੁਤ ਟੈਲੈਂਟਡ ਹੁੰਦੇ ਹਨ, ਪਰ ਉਹ ਕੰਮ ਨੂੰ ਅੱਗੇ ਟਾਲ-ਟਾਲ ਕੇ ਆਪਣੇ ਆਪ ਨੂੰ ਮਾੜੇ ਨਤੀਜੇ ਦਿੰਦੇ ਹਨ। ਸੱਚ ਮੰਨੋ ਤਾਂ ਜ਼ਿੰਦਗੀ 'ਚ ਅੱਗੇ ਵਧਣ ਦੀ ਸਭ ਤੋਂ ਵੱਡੀ ਰੁਕਾਵਟ ਕੰਮ ਨੂੰ ਅੱਗੇ ਟਾਲਣ ਦੀ ਆਦਤ ਹੈ। ਅਸੀਂ ਸੋਚਦੇ ਰਹਿੰਦੇ ਹਾਂ ਕਿ ਕੱਲ੍ਹ ਕਰ ਲਾਂਗੇ, ਅਗਲੇ ਹਫ਼ਤੇ ਕਰ ਲਾਂਗੇ, ਪਰ ਕੱਲ੍ਹ ਕਦੇ ਨਹੀਂ ਆਉਂਦੀ। ਹਰ ਦਿਨ ਇੱਕ ਨਵਾਂ ਮੌਕਾ ਲੈ ਕੇ ਆਉਂਦਾ ਹੈ, ਪਰ ਜਦੋਂ ਅਸੀਂ ਉਸ ਮੌਕੇ ਨੂੰ ਗਵਾ ਦਿੰਦੇ ਹਾਂ, ਤਦੋਂ ਪਛਤਾਵਾ ਹੀ ਹੱਥ ਆਉਂਦਾ ਹੈ। ਟਾਲ-ਮਟੋਲ ਕਰਨਾ ਸਿਰਫ ਕੰਮ ਪਿੱਛੇ ਧੱਕਣ ਦੀ ਗੱਲ ਨਹੀਂ, ਇਹ ਆਪਣੀ ਖੁਦ ਦੀ ਸਫਲਤਾ ਨੂੰ ਪਿੱਛੇ ਧੱਕਣ ਦੀ ਗੱਲ ਹੈ। ਇਹ ਆਦਤ ਸਾਇਲੈਂਟ ਆਰਕ ਚੋਰ ਵਰਗੀ ਕੰਮ ਕਰਦੀ ਹੈ, ਜੋ ਤੁਹਾਡੀ ਤਾਕਤ, ਤੁਹਾਡੀਆਂ ਸੰਭਾਵਨਾਵਾਂ ਅਤੇ ਤੁਹਾਡੀਆਂ ਸੰਭਾਵਨਾਵਾਂ ਲੈਂਦਾ ਹੈ। ਹਰ ਵਾਰ ਜਦੋਂ ਤੁਸੀਂ ਕੰਮ ਤੋਂ ਬਚਦੇ ਹੋ, ਤਾਂ ਤੁਸੀਂ ਆਪਣੇ ਮਨ ਦੇ ਆਤਮ ਵਿਸ਼ਵਾਸ ਨੂੰ ਕਮਜ਼ੋਰ ਵੀ ਕਰਦੇ ਹੋ। ਇਸ ਕਰਕੇ ਜੋ ਵੀ ਕੰਮ ਤੁਹਾਨੂੰ ਲੱਗੇ ਕਿ ਇਹ ਮਹੱਤਵਪੂਰਨ ਹੈ, ਉਹ ਅੱਜ ਕਰੋ, ਹੁਣੇ ਕਰੋ। ਕਦੇ ਵੀ ਨਾ ਸੋਚੋ ਕਿ ਕੱਲ੍ਹ ਕਰਾਂਗਾ। ਕੱਲ੍ਹ ਤੇ ਵਿਸ਼ਵਾਸ ਕਰਨਾ ਆਪਣੇ ਆਪ ਨੂੰ ਧੋਖਾ ਦੇਣਾ ਹੈ। ਸਫਲ ਲੋਕ ਸਫਲ ਇਸ ਕਰਕੇ ਨਹੀਂ ਹੁੰਦੇ ਕਿ ਉਹ ਹੋਰਾਂ ਤੋਂ ਚੰਗੇ ਹੁੰਦੇ ਹਨ, ਉਹ ਸਫਲ ਇਸ ਕਰਕੇ ਹੁੰਦੇ ਹਨ ਕਿ ਉਹ ਟਾਲਮਟੋਲ ਨਹੀਂ ਕਰਦੇ। ਉਹ ਕੰਮ ਨੂੰ ਠੀਕ ਉਸ ਸਮੇਂ ਕਰਦੇ ਹਨ ਜਦੋਂ ਉਹ ਚਾਹੀਦਾ ਹੈ, ਹੁਣੇ, ਤੁਰੰਤ, ਅੱਜ। ਤਾਂ ਹੀ ਯਾਦ ਰੱਖੋ, ਸਫਲਤਾ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਲਸ ਨਹੀਂ ਕਰਦੇ, ਜੋ ਕੰਮ ਦੀ ਮਹੱਤਤਾ ਨੂੰ ਸਮਝਦੇ ਹਨ ਅਤੇ ਜੋ ਹਰ ਦਿਨ, ਹਰ ਪਲ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦੇ ਹਨ। ਭਾਗ ਦੋ, ਲੱਕੜਹਾਰੇ ਦੀ ਕਹਾਣੀ। ਇੱਕ ਸਮੇਂ ਦੀ ਗੱਲ ਹੈ, ਇੱਕ ਲੱਕੜਹਾਰਾ ਸੀ ਜੋ ਹਰ ਰੋਜ਼ ਸਵੇਰੇ ਜੰਗਲ ਜਾਂਦਾ ਸੀ, ਦਰੱਖਤਾਂ ਨੂੰ ਕੱਟਦਾ ਸੀ ਅਤੇ ਉਹਨਾਂ ਦੀ ਲੱਕੜ ਵੇਚ ਕੇ ਆਪਣਾ ਘਰ ਚਲਾਉਂਦਾ ਸੀ। ਉਸ ਦੀ ਮਿਹਨਤ ਨਾਲ ਘਰ ਚੰਗਾ ਚੱਲ ਰਿਹਾ ਸੀ, ਪਰ ਇੱਕ ਦਿਨ ਉਹਨੂੰ ਲੱਗਾ ਕਿ ਰਾਤ ਦੀ ਨੀਂਦ ਠੀਕ ਨਹੀਂ ਹੋਈ, ਥਕਾਵਟ ਜ਼ਿਆਦਾ ਹੈ, ਇਸ ਕਰਕੇ ਅੱਜ ਜੰਗਲ ਨਾ ਜਾਈਏ। ਉਸਨੇ ਆਪਣੇ ਆਪ ਨੂੰ ਦੱਸਿਆ, ਕੱਲ੍ਹ ਜਾ ਲਵਾਂਗਾ। ਦੂਜੇ ਦਿਨ ਮੀਂਹ ਪੈ ਰਿਹਾ ਸੀ, ਫਿਰ ਕਿਹਾ, ਮੌਸਮ ਠੀਕ ਨਹੀਂ, ਅੱਜ ਵੀ ਛੱਡੀਏ। ਇਸ ਤਰ੍ਹਾਂ ਦਿਨਾਂ ਤੋਂ ਹਫ਼ਤਾ ਲੰਘ ਗਿਆ। ਹਫ਼ਤੇ ਦੇ ਅੰਤ ਤੇ ਉਸਦੇ ਘਰ ਦੀ ਹਾਲਤ ਖਰਾਬ ਹੋ ਗਈ।
ਰੋਜ਼ ਦੀ ਕਮਾਈ ਨਾ ਹੋਣ ਕਰਕੇ ਘਰ ਵਿੱਚ ਰੋਟੀ ਦੀ ਤੰਗੀ ਹੋ ਗਈ, ਬੱਚਿਆਂ ਦੇ ਪੈਰ ਨੰਗੇ ਹੋ ਗਏ, ਉਹਨਾਂ ਦੀਆਂ ਜ਼ਰੂਰਤਾਂ ਪੂਰੀ ਨਹੀਂ ਹੋਈਆਂ। ਲੱਕੜਹਾਰਾ ਠੀਕ ਸਮੇਂ ਤੇ ਆਪਣਾ ਕੰਮ ਕਰ ਸਕਦਾ ਸੀ, ਪਰ ਉਸਨੇ ਆਪਣੇ ਆਪ ਨੂੰ ਹਰ ਦਿਨ ਦੱਸਿਆ ਕਿ ਕੱਲ੍ਹ ਕਰ ਲਵਾਂਗਾ। ਕੱਲ੍ਹ ਉਸ ਦੇ ਜੀਵਨ ਦੀ ਸਫਲਤਾ ਨੂੰ ਚੋਟ ਲਗਾ ਗਿਆ। ਉਸ ਨੂੰ ਜਦੋਂ ਅਸਲ ਨਤੀਜਾ ਪਤਾ ਲੱਗਾ, ਤਦ ਤੱਕ ਕਾਫੀ ਸਮਾਂ ਲੰਘ ਚੁੱਕਿਆ ਸੀ। ਅਸੀਂ ਜਦ ਤੱਕ ਕੰਮ ਨੂੰ ਨਿਯਮਿਤ ਤੌਰ ਤੇ ਦਿਨ ਦਰ ਦਿਨ ਨਹੀਂ ਕਰਦੇ, ਤਦ ਤੱਕ ਅਸੀਂ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਸਕਦੇ। ਸਫਲਤਾ ਕੋਈ ਚਮਤਕਾਰ ਨਹੀਂ, ਸਫਲਤਾ ਹਰ ਰੋਜ਼ ਦੀ ਛੋਟੀ-ਛੋਟੀ ਮਿਹਨਤਾਂ ਦਾ ਨਤੀਜਾ ਹੁੰਦੀ ਹੈ। ਜਿਵੇਂ ਲੱਕੜਹਾਰੇ ਨੇ ਇੱਕ ਦਿਨ ਕੰਮ ਛੱਡਿਆ, ਫਿਰ ਦੂਜਾ ਦਿਨ, ਫਿਰ ਤੀਜਾ ਦਿਨ। ਇਹ ਛੋਟੀਆਂ-ਛੋਟੀਆਂ ਟਾਲਮਟੋਲਾਂ ਨੇ ਉਸ ਦੇ ਜੀਵਨ ਨੂੰ ਕੰਗਾਲੀ ਵੱਲ ਧੱਕ ਦਿੱਤਾ। ਸੱਚਾਈ ਇਹ ਹੈ ਕਿ ਜੇ ਅਸੀਂ ਅੱਜ ਮਿਹਨਤ ਕਰਾਂਗੇ, ਅੱਜ ਕੰਮ ਕਰਾਂਗੇ, ਤਾਂ ਹੀ ਕੱਲ੍ਹ ਦੇ ਨਤੀਜੇ ਮਿਲਣਗੇ। ਪਰ ਜੇ ਅਸੀਂ ਸੋਚਦੇ ਰਹਿਣਾ ਕਿ ਅੱਜ ਛੱਡੀਏ, ਕੱਲ੍ਹ ਕਰ ਲਾਂਗੇ, ਤਾਂ ਕੱਲ੍ਹ ਕਦੇ ਨਹੀਂ ਆਉਂਦਾ, ਨਤੀਜੇ ਵੀ ਨਹੀਂ ਆਉਂਦੇ। ਭਾਗ ਤਿੰਨ, ਮੈਂ ਬਾਅਦ ਵਿੱਚ ਕਰ ਲੈਣਾ, ਸਭ ਤੋਂ ਜ਼ਹਿਰੀਲਾ ਵਾਕ। ਨੈਪੋਲੀਅਨ ਹਿੱਲ ਕਹਿੰਦੇ ਹਨ, ਕੰਮ ਨੂੰ ਅੱਗੇ ਧੱਕਣਾ ਨਾਕਾਮੀ ਦੀ ਜੜ੍ਹ ਹੈ। ਜਦੋਂ ਅਸੀਂ ਕਹਿੰਦੇ ਹਾਂ ਬਾਅਦ 'ਚ ਕਰ ਲੈਣਾ, ਅਸੀਂ ਅਸਲ ਵਿੱਚ ਆਪਣੇ ਮਨੋਬਲ ਨੂੰ ਕਮਜ਼ੋਰ ਕਰ ਰਹੇ ਹੁੰਦੇ ਹਾਂ। ਇਹ ਇੱਕ ਛੋਟੀ ਜਿਹੀ ਲਫ਼ਜ਼ੀ ਆਦਤ ਨਹੀਂ, ਸਗੋਂ ਇੱਕ ਖਤਰਨਾਕ ਮਾਨਸਿਕ ਵਿਕਾਰ ਹੈ। ਇਹ ਵਾਕ ਸੁਸਤੀਆ ਦੀ ਜੜ੍ਹ ਬਣ ਜਾਂਦੀ ਹੈ, ਜੋ ਹੌਲੀ-ਹੌਲੀ ਸਾਡੇ ਆਤਮ ਵਿਸ਼ਵਾਸ ਨੂੰ ਚੱਟ ਜਾਂਦੀ ਹੈ। ਹਰ ਵਾਰੀ ਜਦੋਂ ਤੁਸੀਂ ਬਾਅਦ ਵਿੱਚ ਕਰ ਲੈਣਾ ਕਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਇਹ ਸੰਦੇਸ਼ ਦੇ ਰਹੇ ਹੋ ਕਿ ਕੰਮ ਮੁੱਖ ਨਹੀਂ ਹੈ, ਮਿਹਨਤ ਮੁੱਖ ਨਹੀਂ ਹੈ ਤੇ ਤੁਹਾਡੀ ਜ਼ਿੰਦਗੀ ਮੁੱਖ ਨਹੀਂ ਹੈ। ਇਹ ਆਦਤ ਤੁਹਾਨੂੰ ਆਲਸੀ, ਅਣਡਿਸਪਲਿਨ ਅਤੇ ਫੋਕਸ ਤੋਂ ਭਟਕਾ ਦਿੰਦੀ ਹੈ। ਦਿਮਾਗ ਵਿੱਚ ਟਾਲਮਟੋਲ ਦੀ ਆਦਤ ਇੱਕ ਹੱਥਕੜੀ ਵਾਂਗ ਲੱਗ ਜਾਂਦੀ ਹੈ। ਅਸੀਂ ਸੋਚਦੇ ਰਹਿੰਦੇ ਹਾਂ ਕਿ ਕੱਲ੍ਹ ਕਰ ਲਵਾਂਗਾ, ਪਰ ਕੱਲ੍ਹ ਕਦੇ ਨਹੀਂ ਆਉਂਦੀ। ਇਹ ਕੱਲ੍ਹ ਕੱਲ੍ਹ ਕਰਦੇ ਕਰਦੇ ਜ਼ਿੰਦਗੀ ਦੀਆਂ ਸਭ ਤੋਂ ਵਧੀਆ ਮੌਕਿਆਂ ਨੂੰ ਖੋ ਬੈਠਦੇ ਹਾਂ। ਜਦੋਂ ਤੁਸੀਂ ਬਾਅਦ ਵਿੱਚ ਕਰ ਲੈਣਾ ਕਹਿੰਦੇ ਹੋ, ਤੁਹਾਡਾ ਫੈਸਲਾ ਕਰਨ ਦੀ ਤਾਕਤ ਕਮਜ਼ੋਰ ਹੋ ਜਾਂਦੀ ਹੈ। ਤੁਹਾਡਾ ਮਨੋਬਲ ਹੌਲੀ-ਹੌਲੀ ਡਿੱਗਣ ਲੱਗਦਾ ਹੈ। ਇਹ ਛੋਟਾ ਜਿਹਾ ਵਾਕ, ਮੈਂ ਬਾਅਦ ਵਿੱਚ ਕਰ ਲੈਣਾ, ਕਦੇ-ਕਦੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਰੁਕਾਵਟ ਬਣ ਜਾਂਦਾ ਹੈ। ਇਹ ਸਿਰਫ ਸ਼ਬਦ ਨਹੀਂ, ਇੱਕ ਸੂਖਮ ਜ਼ਹਿਰ ਹੈ ਜੋ ਹੌਲੀ-ਹੌਲੀ ਤੁਹਾਡੀਆਂ ਅੰਦਰੂਨੀ ਤਾਕਤਾਂ ਨੂੰ ਖਤਮ ਕਰ ਦਿੰਦਾ ਹੈ। ਯਾਦ ਰੱਖੋ, ਬਾਅਦ ਵਿੱਚ ਜ਼ਹਿਰ ਹੈ, ਹੁਣੇ ਦਵਾਈ ਹੈ। ਜੇਕਰ ਤੁਸੀਂ ਇੱਥੇ ਤੱਕ ਆ ਗਏ ਹੋ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਟਿੱਪਣੀ ਕਰਨਾ ਨਾ ਭੁੱਲੋ। ਤੁਹਾਡੀ ਲਾਈਕ ਸਾਨੂੰ ਹੋਰ ਵੀਡੀਓ ਬਣਾਉਣ ਲਈ ਪ੍ਰੇਰਿਤ ਕਰਦੀ ਹੈ।
ਭਾਗ ਚਾਰ, ਅੱਜ ਦੇ ਕੰਮ ਦੀ ਯੋਜਨਾ ਕਿਵੇਂ ਬਣਾਈਏ? ਨੈਪੋਲੀਅਨ ਹਿੱਲ ਕਹਿੰਦੇ ਹਨ ਕਿ ਕਾਮਯਾਬ ਲੋਕ ਆਪਣੀ ਦਿਨਚਰੀ ਨੂੰ ਯੋਜਨਾਬੱਧ ਤਰੀਕੇ ਨਾਲ ਚਲਾਉਂਦੇ ਹਨ। ਸਵੇਰੇ ਪੰਜ ਮਿੰਟ ਕੱਢੋ, ਅੱਜ ਦੇ ਕੰਮ ਲਿਖੋ। ਲੱਖ ਲੱਖ ਕੰਮਾਂ ਨੂੰ ਦਿਮਾਗ 'ਚ ਨਾ ਰੱਖੋ, ਕਾਗਜ਼ ਤੇ ਲਿਖੋ। ਸਭ ਤੋਂ ਜ਼ਰੂਰੀ ਕੰਮ ਪਹਿਲਾਂ ਕਰੋ। ਅਹੰਕਾਰ ਨੂੰ ਸਾਈਡ ਤੇ ਰੱਖੋ ਅਤੇ ਵੱਡੇ ਕੰਮਾਂ ਨੂੰ ਪਹਿਲਾ ਨੰਬਰ ਦਿਓ। ਅਤੀ ਜ਼ਰੂਰੀ ਕੰਮ ਤੇ ਪਹਿਲਾਂ ਧਿਆਨ ਦਿਓ। ਡਿਸਿਪਲਿਨ ਲਾਓ, ਜੋ ਕੰਮ ਲਿਖਿਆ ਉਹ ਹਰੇਕ ਸਥਿਤੀ ਵਿੱਚ ਪੂਰਾ ਕਰੋ। ਯੋਜਨਾ ਬਣਾਉਣੀ ਇੱਕ ਗੱਲ ਹੈ, ਪਰ ਉਸ ਤੇ ਅਟਲ ਰਹਿਣਾ ਦੂਜੀ ਗੱਲ ਹੈ। ਡਿਸਿਪਲਿਨ ਦਾ ਮਤਲਬ ਹੈ, ਜੋ ਕੰਮ ਤੁਸੀਂ ਆਪਣੀ ਲਿਸਟ 'ਚ ਲਿਖਿਆ ਉਹ ਕਰਨਾ ਹੀ ਕਰਨਾ ਹੈ, ਕੋਈ ਪਾਣਾ ਨਹੀਂ, ਕੋਈ ਟਾਲਮਟੋਲ ਨਹੀਂ। ਆਪਣੇ ਆਪ ਨੂੰ ਵਾਅਦਾ ਕਰੋ, ਜੇ ਮੈਂ ਆਪਣੀ ਲਿਸਟ 'ਚ ਲਿਖ ਦਿੱਤਾ ਤਾਂ ਇਹ ਹੋ ਕੇ ਰਹੇਗਾ। ਇਹ ਆਦਤ ਤੁਹਾਡੀ ਆਤਮ ਸ਼ਕਤੀ ਨੂੰ ਤੀਬਰ ਕਰੇਗੀ ਅਤੇ ਤੁਹਾਡਾ ਮਨ ਹੌਲੀ-ਹੌਲੀ ਆਪਣੇ ਆਪ ਦੀ ਆਗਿਆ ਮੰਨਣ ਦੀ ਆਦਤ ਪਾ ਲਵੇਗਾ। ਇੱਕ ਟਾਈਮ ਤੇ ਇੱਕ ਕੰਮ ਕਰੋ, ਧਿਆਨ ਨਾਲ। ਨੈਪੋਲੀਅਨ ਹਿੱਲ ਕਹਿੰਦੇ ਹਨ, ਜੋ ਵੀ ਕਰੋ ਧਿਆਨ ਨਾਲ ਕਰੋ, ਇੱਕ ਸਮੇਂ ਵਿੱਚ ਇੱਕ ਕੰਮ ਤੇ ਫੋਕਸ ਕਰੋ। ਜਦ ਅਸੀਂ ਇੱਕੋ ਸਮੇਂ 'ਚ ਕਈ ਕੰਮ ਕਰਦੇ ਹਾਂ ਤਾਂ ਅਸੀਂ ਨਾ ਤਾਂ ਇੱਕ ਵੀ ਕੰਮ ਠੀਕ ਕਰ ਸਕਦੇ ਹਾਂ, ਨਾ ਹੀ ਪੂਰਾ ਧਿਆਨ ਦੇ ਸਕਦੇ ਹਾਂ। ਆਪਣੀ ਧਿਆਨ ਸ਼ਕਤੀ ਨੂੰ ਕੇਂਦਰਿਤ ਰੱਖੋ। ਸੋਚੋ, ਜੇ ਤੁਸੀਂ ਹਰ ਦਿਨ ਆਪਣੇ ਕੰਮ ਦੀ ਪੂਰੀ ਯੋਜਨਾ ਬਣਾਓ, ਤਦ ਤੁਸੀਂ ਹਰ ਦਿਨ ਆਪਣੇ ਮਨ ਦੀ ਤਾਕਤ ਨੂੰ ਦਸ ਗੁਣਾ ਵਧਾ ਸਕਦੇ ਹੋ। ਲਿਸਟ, ਪ੍ਰਾਇਓਰਿਟਾਈਜੇਸ਼ਨ, ਡਿਸਿਪਲਿਨ ਅਤੇ ਫੋਕਸ, ਇਹਨਾਂ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਓ ਤੇ ਕਾਮਯਾਬੀ ਤੁਹਾਡੇ ਪੈਰ ਚੁੰਮੇਗੀ। ਜਿਸ ਦਿਨ ਦੀ ਯੋਜਨਾ ਬਣਦੀ ਹੈ, ਉਹ ਦਿਨ ਕਦੇ ਵੀ ਬਰਬਾਦ ਨਹੀਂ ਜਾਂਦਾ। ਭਾਗ ਪੰਜ, ਸ਼ੁਰੂਆਤ ਹੁਣੇ ਕਰੋ, ਪਰਫੈਕਸ਼ਨ ਦੀ ਉਡੀਕ ਨਾ ਕਰੋ। ਨੈਪੋਲੀਅਨ ਹਿੱਲ ਸਾਫ਼ ਕਹਿੰਦੇ ਹਨ, ਹਰ ਚੀਜ਼ ਪੂਰੀ ਹੋਣ ਦੀ ਉਡੀਕ ਨਾ ਕਰੋ, ਸ਼ੁਰੂਆਤ ਕਰ ਦਿਓ। ਅਕਸਰ ਅਸੀਂ ਆਪਣੇ ਮਨ ਵਿੱਚ ਸੋਚਦੇ ਹਾਂ, ਮੈਨੂੰ ਹੋਰ ਗਿਆਨ ਚਾਹੀਦਾ, ਹੋਰ ਤਜਰਬਾ ਚਾਹੀਦਾ, ਹੋਰ ਸਾਧਨ ਚਾਹੀਦੇ, ਹੋਰ ਪੈਸਾ ਚਾਹੀਦਾ, ਫਿਰ ਕਰਾਂਗਾ। ਪਰ ਸੱਚਾਈ ਇਹ ਹੈ ਕਿ ਹੋਰ ਦੀ ਉਡੀਕ ਕਦੇ ਖਤਮ ਨਹੀਂ ਹੁੰਦੀ। ਹਰ ਵੱਡਾ ਕਾਰੋਬਾਰ, ਹਰ ਮਹਾਨ ਇਨਸਾਨ, ਹਰ ਕਾਮਯਾਬੀ ਅਧੂਰੇ ਹਾਲਾਤਾਂ ਤੋਂ ਹੀ ਸ਼ੁਰੂ ਹੋਈ ਸੀ। ਕਦੇ ਵੀ ਸੰਪੂਰਨਤਾ ਦੀ ਉਡੀਕ ਨਾ ਕਰੋ, ਕਿਉਂਕਿ ਸੰਪੂਰਨਤਾ ਕਦੇ ਨਹੀਂ ਆਉਂਦੀ। ਸੰਪੂਰਨਤਾ ਦੀ ਥਾਂ ਕਾਰਵਾਈ ਨੂੰ ਚੁਣੋ। ਸ਼ੁਰੂਆਤ ਦੇ ਰਾਹ ਵਿੱਚ ਕਈ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ। ਹੁਣੇ ਸ਼ੁਰੂ ਕਰੋ। ਜਿਹੋ ਜਿਹਾ ਵੀ ਗਿਆਨ, ਤਜਰਬਾ ਜਾਂ ਰਸਤਾ ਹੈ, ਉਸੇ ਨਾਲ ਅੱਜ ਤੋਂ ਕਦਮ ਚੁੱਕੋ।
ਅੱਜ ਦੀ ਮਿਹਨਤ ਕੱਲ੍ਹ ਦੀ ਕਾਮਯਾਬੀ ਦਾ ਬੁਨਿਆਦ ਹੁੰਦੀ ਹੈ। ਇਸੇ ਲਈ ਜੋ ਅੱਜ ਕਰ ਸਕਦੇ ਹੋ, ਉਹ ਕੱਲ੍ਹ ਤੇ ਨਾ ਛੱਡੋ। ਅੱਜ ਸ਼ੁਰੂ ਕਰੋ, ਕਿਉਂਕਿ ਅੱਜ ਹੀ ਤੁਹਾਡੀ ਜ਼ਿੰਦਗੀ ਦੀ ਦਿਸ਼ਾ ਬਦਲ ਸਕਦੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਹਰ ਦਿਨ ਤੁਹਾਡੇ ਲਈ ਨਵੇਂ ਪ੍ਰੇਰਨਾਦਾਇਕ ਵਿਚਾਰ ਲੈ ਕੇ ਆਉਂਦੇ ਹਾਂ। ਤੁਹਾਡੀ ਕਾਮਯਾਬੀ ਸਾਡਾ ਮਿਸ਼ਨ ਹੈ।